ਕਸ਼ਮੀਰ ਦੀ ਉਹ ਕੁੜੀ ਜਿਸ ਨੇ ਪਾਕਿਸਤਾਨ ਦੇ ਆਰਮੀ ਅਫਸਰ ਨਾਲ ਵਿਆਹ ਕਰਵਾਇਆ ਤਾਂ ਜੋ ਉਹ ਪਾਕਿਸਤਾਨ ਵਿੱਚ ਰਹਿ ਕੇ ਇੰਡੀਆ ਲਈ ਜਾਸੂਸੀ ਕਰ ਸਕੇ। ਇਹ ਹੈ ਡੇ 5 ਸਾਡੇ ਮਿਸ਼ਨ 90 ਡੇਜ਼ 90 ਵੀਡੀਓ ਚੈਲੰਜ ਦਾ। ਅੱਜ ਦੀ ਵੀਡੀਓ ਹੈ RAW ਏਜੰਟ Sehmat ਖਾਨ ਦੀ, ਜਿਸ ਨੇ ਆਪਣਾ ਘਰ, ਪਿਆਰ ਤੇ ਜ਼ਿੰਦਗੀ ਦਾਅ ਤੇ ਲਗਾ ਕੇ ਭਾਰਤ ਨੂੰ ਜੰਗ ਵਿੱਚ ਇੱਕ ਕਦਮ ਅੱਗੇ ਰੱਖਿਆ। Sehmat ਖਾਨ ਕਸ਼ਮੀਰ ਦੀ ਇੱਕ ਯੰਗ ਸਟੂਡੈਂਟ ਸੀ। ਉਸ ਦੇ ਪਿਤਾ ਹਿਦਾਇਤ ਖਾਨ ਇੱਕ ਭਾਰਤੀ ਦੇਸ਼ ਭਗਤ ਸਨ ਜੋ RAW ਨਾਲ ਜੁੜੇ ਹੋਏ ਸਨ। ਉਹਨਾਂ ਤੋਂ ਹੀ ਇੰਸਪਾਇਰ ਹੋ ਕੇ Sehmat ਖਾਨ ਵੀ RAW ਦੀ ਏਜੰਟ ਬਣੀ। ਉਸਨੇ ਪਾਕਿਸਤਾਨ ਦੇ ਇੱਕ ਆਰਮੀ ਅਧਿਕਾਰੀ ਨਾਲ ਵਿਆਹ ਕਰ ਲਿਆ, ਪਰ ਮਕਸਦ ਸੀ ਭਾਰਤ ਲਈ ਖੁਫੀਆ ਜਾਣਕਾਰੀ ਇਕੱਠੀ ਕਰਨਾ। ਉਸਨੇ ਵਾਇਰਲੈਸ, ਕੋਡ ਲੈਂਗੁਏਜ, ਰਿਕਾਰਡਿੰਗ, ਹਰ ਤਰੀਕੇ ਨਾਲ ਭਾਰਤ ਨੂੰ ਜ਼ਰੂਰੀ ਜਾਣਕਾਰੀ ਭੇਜੀ। ਸਾਲ 1971 ਦੀ ਭਾਰਤ ਪਾਕਿਸਤਾਨ ਜੰਗ ਤੋਂ ਪਹਿਲਾਂ Sehmat ਨੇ ਇੱਕ ਵੱਡਾ ਖੁਲਾਸਾ ਕੀਤਾ ਕਿ ਪਾਕਿਸਤਾਨ ਭਾਰਤ ਦੇ ਜਹਾਜ਼ਾਂ ਉੱਤੇ ਹਮਲਾ ਕਰਨ ਵਾਲਾ ਹੈ। ਇਸ ਜਾਣਕਾਰੀ ਨੇ INS Vikrant ਨੂੰ ਬਚਾਇਆ ਤੇ ਸੈਂਕੜੇ ਸਿਪਾਹੀਆਂ ਦੀ ਜਾਨ ਸੁਰੱਖਿਅਤ ਰੱਖੀ। ਜਦ ਪਾਕਿਸਤਾਨ ਵਿੱਚ ਉਸਦੇ ਰਾਜ਼ ਖੁੱਲ੍ਹ ਗਏ ਤਾਂ ਉਹ ਕਿਸੇ ਤਰ੍ਹਾਂ ਬਚ ਕੇ ਭਾਰਤ ਆ ਗਈ, ਪਰ ਇੱਥੇ ਆ ਕੇ ਵੀ ਉਸਨੇ ਕਿਸੇ ਨੂੰ ਵੀ ਆਪਣੀ ਲਾਈਫ ਦੇ ਬਾਰੇ ਵਿੱਚ ਕੁਝ ਨਹੀਂ ਦੱਸਿਆ। ਬਾਲੀਵੁੱਡ ਵੱਲੋਂ ਬਣਾਈ ਗਈ ਫਿਲਮ ਰਾਜੀ Sehmat ਖਾਨ ਦੀ ਲਾਈਫ ਉੱਤੇ ਹੀ ਆਧਾਰਿਤ ਹੈ। ਐਵੇਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।